ਸਾਰਿਆਂ ਨੂੰ। ਅੱਜ ਅਸੀਂ ਗਾਰਡਨ ਦਿਖਾਉਣ ਲੱਗੇ ਹਾਂ ਤੁਹਾਨੂੰ ਕਿ ਅਸੀਂ ਗਾਰਡਨ ਦਾ ਬਲੌਗ ਬਣਾਵਾਂਗੇ, ਕਿ ਤੁਸੀਂ ਸਾਰੇ ਜਾਣੇ ਦੱਸਿਓ ਕਿ ਕਿਵੇਂ ਲੱਗੀ ਸਾਡੀ ਗਾਰਡਨ। ਕਿ ਇਹ ਸਾਡੇ ਬਾਥੂ ਦੇ ਬੂਟੇ ਉੱਗਰੇ ਹੋਏ ਆ। ਬਾਥੂ ਦਾ ਜਿਹੜੇ ਇੰਡੀਆ ਵਾਲੀਆਂ ਬੁੜੀਆਂ ਉਹਨਾਂ ਨੂੰ ਪਤਾ ਏ। ਇਹ ਮਿਰਚਾਂ ਏ ਤੇ ਕਿ ਉਹ ਸਟ੍ਰਾਬੇਰੀ, ਸਟ੍ਰਾਬੇਰੀ ਦਾ ਇੱਕ ਹੀ ਬੂਟਾ ਏ, ਉਹ ਵੀ ਲੱਗਦੀ ਆਉਂਦੀ ਆ। ਦੇਖੋ ਲਾਲ ਹੋਈ ਪਈ ਆ ਨਾ। ਹਾਂ, ਤੇ ਕਿ ਇਹ ਟਮਾਟਰਾਂ ਦੇ ਬੂਟੇ ਲਾਏ ਆ, ਟਮਾਟਰ ਇਹ ਵੀ ਬਸ ਲੱਗਣ ਲੱਗ ਜਾਣੇ ਆ ਥੋੜੇ ਥੋੜੇ। ਆ ਦੇਖ ਲੱਗ ਚੱਲੇ ਫੁੱਲ। ਇਹ ਵੀ ਮਿਰਚਾਂ ਦੇ ਬੂਟੇ ਹੀ ਲਾਏ ਵੇ ਆ ਤਿੰਨ ਚਾਰ। ਤੇ ਇਹ ਹੈਗਾ ਏ ਗੇਂਦਿਆਂ ਦੇ ਫੁੱਲ। ਤੇ ਵਿੱਚ ਹੁਣ ਬਾਥੂ ਦੇ ਬੂਟੇ ਉੱਗਰੇ ਵੇ ਆ ਉੱਦਾਂ ਹੀ ਇਹ, ਪਰ ਮੈਂ ਪੱਟੇ ਨਹੀਂ। ਮੈਂ ਸੋਚਿਆ ਇਹ ਵੀ ਖਾ ਲਾਂਗੇ, ਕੋਈ ਨਾ ਕਿਸੇ ਦਿਨ ਬਣਾ ਲਾਂਗੇ, ਸਾਗ ਬਣਾ ਲਾਂਗੇ ਜਾਂ ਕੁਝ ਹੋਰ ਬਣਾ ਲਾਂਗੇ। ਆਹ ਕਰੇਲਿਆਂ ਦੇ ਬੂਟੇ ਲਾਏ ਵੇ ਆ, ਇੱਕ ਦੋ ਤਿੰਨ ਚਾਰ ਕਰੇਲਿਆਂ ਦੀਆਂ ਵੇਲਾਂ ਚਾਰ ਆ। ਤੇ ਇਹ ਹੈਗੇ ਮਿਰਚਾਂ, ਇਹ ਮਿਰਚਾਂ ਦੇ ਬੂਟੇ ਚਾਰ, ਚਾਰ ਪੰਜ ਮਿਰਚਾਂ ਦੇ ਬੂਟੇ ਆ। ਤੇ ਧਨੀਆ ਦੇਖੋ ਕਿੰਨਾ ਸੋਹਣਾ ਧਨੀਆ ਉੱਗਰਿਆ ਵਾ, ਦੇਖ ਪੂਰਾ ਵਧੀਆ ਧਨੀਆ, ਜਿਵੇਂ ਐਂ ਲੱਗਦਾ ਜਿਵੇਂ ਕੱਤੇ ਚ ਮੱਘਰ ਜਿਹਾ ਚਿੰਡੀਆਂ ਹੁੰਦਾ ਨਾ ਨਵੰਬਰ ਅਕਤੂਬਰ ਚ, ਉਹੋ ਜਿਹਾ ਜਮਾਂ ਹੀ। ਤੇ ਇਹ ਸਾਰੇ ਗੇਂਦਿਆਂ ਦੇ ਬੂਟੇ ਦੇਖੋ, ਇਹ ਕੱਦੂਆਂ ਦੀਆਂ ਵੇਲਾਂ ਉੱਗਰੀਆਂ ਹੋਈਆਂ। ਇਹ ਵਿੱਚ ਵਿੱਚ ਹੈਗਾ ਬੀ ਲਾਏ ਸੀਗੇ, ਇਹ ਉੱਗਰੇ ਹੋਏ ਸਾਰੇ, ਕੋਈ ਨਹੀਂ ਰਿਹਾ ਵਿੱਚੋਂ ਉੱਗਰਨ ਵਾਲਾ। ਹੁਣ ਪੱਟ ਕੇ ਇੱਧਰ ਉੱਧਰ ਕਰਾਂਗੇ। ਤੇ ਇਹ ਵੀ ਮਿਰਚਾਂ ਦਾ ਬੂਟਾ ਏ, ਇਹ ਕਰੇਲਿਆਂ ਦੇ ਆ। ਇਹ ਹੁਣ ਆ ਗਏ ਬੈਂਗਣਾਂ ਦੇ ਬੂਟੇ, ਇਹ ਬੈਂਗਣਾਂ ਦੇ ਆ। ਇਹ ਵਾਲਾ ਬੈਂਗਣਾਂ ਦਾ ਜਾਮਣੀ ਦਾ, ਇਹ ਵਾਲਾ ਚਿੱਟਿਆਂ ਦਾ ਏ। ਥੋੜੇ ਦਿਨਾਂ ਨੂੰ ਲੱਗ ਜਾਣਗੇ, ਫਿਰ ਦਿਖਾਵਾਂਗੇ ਤੁਹਾਨੂੰ। ਇਹ ਵੀ ਬੈਂਗਣਾਂ ਦਾ ਏ ਤੇ ਇਹ ਵੀ ਬੈਂਗਣਾਂ ਦਾ ਏ। ਆਹ ਗੇਂਦਿਆਂ ਦੇ ਫੁੱਲ ਤਿੰਨ ਚਾਰ ਤਰੀਕੇ ਦੇ ਲਾਏ ਆ, ਸਾਰੇ ਕਲਰ ਲੱਗੇ ਵੇ ਆ। ਤਾਂ ਇਹ ਹੈਗੀਆਂ ਕੱਦੂਆਂ ਦੀਆਂ ਵੇਲਾਂ, ਅੱਲਾ ਕੱਦੂ, ਲੌਕੀ ਵੀ ਕਹਿੰਦੇ ਆ ਤੇ ਕੱਦੂ ਵੀ ਕਹਿੰਦੇ ਆ, ਕੱਦੂ ਵੀ ਆ ਤੇ ਲੌਕੀਆਂ ਵੀ ਵਿੱਚ ਆ। ਵੀ ਹੋਰ ਵੀ ਵੇਲਾਂ ਉੱਗ ਰਹੀਆਂ ਇੱਧਰ। ਟਮਾਟੇ ਆ, ਇਹ ਲਾਈ ਵੀ ਆ ਬਲੂਬੇਰੀ, ਬਲੂਬੇਰੀ ਦੋ ਬੂਟੇ ਬਲੂਬੇਰੀ ਦੇ ਆ, ਇਹ ਵਾਲੇ। ਤੇ ਇਹ ਹੈਗੇ ਆ ਕੱਦੂ, ਹੋਰ ਤਿੰਨ ਚਾਰ ਵੇਲਾਂ, ਇਹ ਬਹੁਤ ਸੋਹਣੇ ਹੋ ਚੱਲੇ, ਤਾਂ ਨੂੰ ਚੜ੍ਹ ਚੱਲੀਆਂ। ਤੇ ਆਹ ਹੈਗੇ ਗੇਂਦਿਆਂ ਦੇ, ਤੇ ਉਹ ਹੈਗੇ ਆ ਆਹ ਰਾਤ ਨੂੰ ਜਗਦੇ ਆ ਜਿਹੜੇ ਟਹਿਣੇ ਜਿਹੇ ਲਾਏ ਆ ਨਾ, ਇਹ ਬਹੁਤ ਸੋਹਣੇ ਲੱਗਦੇ ਆ। ਇੱਕ ਇੱਧਰ ਆ ਤੇ ਇੱਕ ਉੱਧਰ ਆ। ਤੇ ਇੱਧਰ ਲਾਏ ਵੇ ਸੋਲਰ ਲਾਈਟਾਂ। ਇਹ ਹੈਗੀ ਆ ਤਿਤਲੀ, ਬਟਰਫਲਾਈ, ਹਾਂਜੀ ਤਿਤਲੀ ਤੇ ਬਟਰਫਲਾਈ ਜਿਹਨੂੰ ਕਹਿੰਦੇ ਉਹ। ਇਹ ਵੀ ਜਗ ਪੈਣਗੇ ਹੁਣ ਬਸ ਦਸਾਂ ਵੀਹਾਂ ਮਿੰਟਾਂ ਨੂੰ ਇਹਨਾਂ ਨੇ ਜਗ ਪੈਣਾ ਹੈ। ਤੇ ਇਹ ਲਾਏ ਅਸੀਂ ਗੇਂਦਿਆਂ ਦੇ ਫੁੱਲ, ਇਹ ਇਹ ਲਾਏ ਗੁਲਾਬ ਦੇ ਫੁੱਲ।
ਇੰਡੀਆ ਤੋਂ ਨਹੀਂ ਲਿਆਂਦੇ ਸੀ।
ਹਾਂਜੀ, ਇੰਡੀਆ ਤੋਂ ਲੈ ਕੇ ਆਂਦੀਆਂ ਸੀ ਇਹ ਵੇਲਾਂ, ਇਹ ਗੁਲਾਬ ਦੇ ਫੁੱਲ ਆ। ਤੇ ਹਲੇ ਵੇਲਾਂ ਉੱਗਰਦੀਆਂ ਆਉਂਦੀਆਂ, ਇਹ ਵੱਡੀਆਂ ਹੋਈਆਂ ਨਹੀਂ ਗੀਆਂ। ਤੇ ਇਹ ਚਾਰ ਇਹ ਆ। ਤੇ ਉਧਰ ਵੀ ਕੱਦੂ ਲੱਗੇ ਵੇ ਆ। ਤੇ ਉਹ ਹੁਣ ਲਾਸਟ ਤੇ ਆ ਗਿਆ ਸਾਡਾ ਮਿਰਚਾਂ ਦਾ ਬੂਟਾ। ਤੇ ਮਿਰਚਾਂ ਦਾ ਬੂਟਾ ਕੋਲੇ ਕਰਕੇ ਦਿਖਾ। ਆਹ ਸਾਡੇ ਹੈਗੇ ਜੀ ਟਿੰਡੋ, ਟਿੰਡੋ ਦੇ ਹਲੇ ਲਾਏ ਆ ਤਾਂ ਹੁਣ ਉੱਗਰਦੇ ਆ, ਫਿਰ ਦਿਖਾਵਾਂਗੇ ਤੁਹਾਨੂੰ ਕਿ ਕਿਸੇ ਦਿਨ ਕੀ ਬਣਦਾ ਇਹਨਾਂ ਦਾ। ਤੇ ਹੁਣ ਕੇਰਾ ਅਸੀਂ ਬੀਜਿਆ ਤੇ ਉੱਗਰਿਆ ਸਾਰੇ। ਤੇ ਆਹ ਪੂਤਨੇ ਦੇ ਦੋ ਕੁ ਬੂਟੇ ਵਿੱਚ ਇੱਧਰ ਵੀ ਹੈਗੇ, ਇਹ ਵੀ ਹੈਗੇ ਆ। ਤਾਂ ਬਹੁਤ ਸੋਹਣਾ ਇਹ ਵੀ। ਤਾਂ ਦੇਖੋ ਗੇਂਦਿਆਂ ਦੇ ਬੂਟੇ, ਇਹ ਵੀ ਬੀਜੇ ਵੇ ਆ, ਹਲੇ ਉੱਗੇ ਵੇ ਆ। ਤੇ ਆਹ ਹੋਰ ਇੱਕ ਫੁੱਲ ਹੈ, ਇਹ ਹਲੇ ਫੁੱਲਾਂ ਦਾ ਨਹੀਂ ਪਤਾ ਕਿਹੋ ਜਿਹੇ ਲੱਗਣਗੇ, ਪਰ ਅਸੀਂ ਬੀਜ ਤੇ ਜਿਹੜਾ ਵੀ ਕੁਛ ਮਿਲਿਆ ਉਹੀ ਤਾਂ ਫਿਰ ਪਤਾ ਲੱਗੂ ਹੁਣ ਬਾਅਦ ਚ ਕੀ ਲੱਗਦਾ ਹੈ। ਮਿਰਚਾਂ ਲੱਗੀਆਂ ਪਈਆਂ ਬਸ ਤਕਰੀਬਨ। ਹੁਣ ਅਸੀਂ ਤੁਹਾਨੂੰ ਜਦੋਂ ਪੂਰੇ ਲੱਗ ਗਏ ਉਦੋਂ ਸਾਰੇ ਦਿਖਾਵਾਂਗੇ। ਤਾਂ ਤੁਸੀਂ ਸਾਡੇ ਦੋਨਾਂ ਚੈਨਲਾਂ ਨੂੰ ਦੇਖਦੇ ਰਿਹਾ ਕਰੋ, ਟਿਕਟੌਕ ਨੂੰ, YouTube ਤੇ ਚੈਨਲ ਸਾਡਾ ਹੈਗਾ ਹੈ Sangha Vlogs। ਸਾਰੇ ਜਾਣੇ ਸਾਡੀ ਸਪੋਰਟ ਕਰੋ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਮਸਤੇ। ਕੱਲ ਨੂੰ ਜੇ ਠੀਕ ਰਹੇ, ਬਾਬੇ ਨੇ ਮਿਲਾਇਆ ਤਾਂ ਫੇਰ ਮਿਲਾਂਗੇ। ਸਾਰਿਆਂ ਨੂੰ ਬਾਬਾ ਠੀਕ ਠਾਕ ਰੱਖੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।